ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਣੀ ਆ, ਗਰੰਟੀ ਆ ਮੇਰੀ ਇਹ। ਯਾਰ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਸਫਲ ਹੋਣਾ ਚਾਹੁੰਦੇ ਹੋ ਨਾ, ਆਪਣੇ ਮਾਪਿਓ ਦਾ ਨਾਮ ਤੁਸੀਂ ਰੋਸ਼ਨ ਕਰਨਾ ਚਾਹੁੰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਬਦਲਾਅ ਆਏਗਾ ਜੀ। ਤੁਹਾਡੇ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਵਧੀਆ ਪ੍ਰਭਾਵ ਪਏਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਮਤਲਬ ਵੀ ਕਿਸੇ ਇਨਕਮ ਬਾਰੇ ਨਹੀਂ ਗੱਲ ਕਰਾਂਗੇ ਵੀ ਤੁਸੀਂ ਮਤਲਬ ਵੀ ਆਹ ਚੀਜ਼ ਦੇ ਉੱਤੇ ਕੰਮ ਕਰ ਲਓ, ਤੁਹਾਨੂੰ ਇਨਕਮ ਹੋਣੀ ਸ਼ੁਰੂ ਹੋ ਜਾਏਗੀ, ਜਾਂ ਉਹ ਤੁਸੀਂ ਉਹਦੇ ਤੇ ਕੰਮ ਕਰ ਲਓ, ਫੇਸਬੁੱਕ, ਇੰਸਟਾਗ੍ਰਾਮ ਪਰ, ਇਦਾਂ ਦੀ ਮਤਲਬ ਇਹ ਵੀਡੀਓ ਕੋਈ ਨਹੀਂ ਹੈਗੀ। ਸੋ ਅੱਜ ਦੀ ਜਿਹੜੀ ਵੀਡੀਓ ਇਹ ਤੁਹਾਡੇ ਵਾਸਤੇ ਮਤਲਬ ਵੀ ਯਾਨੀ ਕਿ ਉਹ ਤੋਂ ਵੀ ਵਧੀਆ ਵੀਡੀਓ ਵਾ, ਯਾਨੀ ਕਿ ਜੇ ਆਪਾਂ ਕਹੀਏ ਇੱਕ ਮੋਟੀਵੇਸ਼ਨਲ ਵੀਡੀਓ ਵੀ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ, ਕਿਉਂਕਿ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਚਾਰ ਪੰਜ ਇਹੋ ਜਿਹੀਆਂ ਕਿਤਾਬਾਂ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਇਹ ਕਿਤਾਬਾਂ ਪੜ੍ਹ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਕਹਿੰਦਾ ਯਾਰ, ਤੁਹਾਡੀ ਜ਼ਿੰਦਗੀ ਜਿੰਨੀ ਮਰਜ਼ੀ ਮਤਲਬ ਨਿਰਾਸ਼ ਹੋਵੇ ਜਾਂ ਤੁਹਾਡੀ ਦੁੱਖਾਂ ਦੀ ਭਰੀ ਜ਼ਿੰਦਗੀ ਹੋਵੇ ਜਾਂ ਫਿਰ ਤੁਹਾਨੂੰ ਮਤਲਬ ਕੋਈ ਰਸਤਾ ਨਹੀਂ ਮਿਲਦਾ ਪਿਆ ਕੁਝ ਵੀ, ਯਾਨੀ ਕਿ ਮਤਲਬ ਯਾਰ ਤੁਸੀਂ ਹਰ ਪਾਸੇ ਯਾਨੀ ਕਿ ਔਖੇ ਹੀ ਔਖੇ ਹੋ, ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਕਿਤਾਬ ਵੀ ਤੁਸੀਂ ਪੜ੍ਹ ਲੈਂਦੇ ਹੋ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਲਿਖ ਕੇ ਦਿੰਦਾ, ਤੁਹਾਡਾ ਜ਼ਿੰਦਗੀ ਦਾ ਜਿਹੜਾ ਸਫ਼ਰ ਆ ਨਾ ਬਹੁਤ ਹੀ ਸੋਹਣਾ ਲੰਘੇਗਾ ਤੇ ਜਿਹੜਾ ਤੁਹਾਡਾ ਸਫ਼ਰ ਚੱਲਦਾ ਪਿਆ ਵਾ ਬਹੁਤ ਵਧੀਆ ਹੀ ਹੋਵੇਗਾ। ਕਿਉਂਕਿ ਯਾਰ ਜੇ ਦੇਖਿਆ ਜਾਵੇ ਨਾ, ਦੇਖੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਾਂ ਜੀ, ਮੈਂ ਮਤਲਬ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਨੇ। ਕਹਿੰਦੇ ਜਿਹੜਾ ਤੁਹਾਡਾ ਯਾਰ ਦੋਸਤ ਆ ਨਾ, ਉਹ ਧੋਖਾ ਦੇ ਸਕਦਾ ਵਾ, ਪਰ ਜਿਹੜੀ ਕਿਤਾਬ ਆ ਤੁਹਾਨੂੰ ਕਦੇ ਧੋਖਾ ਨਹੀਂ ਦੇਗੀ। ਸੋ ਜਿਹੜਾ ਬੰਦੇ ਦਾ ਸਾਰਿਆਂ ਨਾਲੋਂ ਵਧੀਆ, ਸੱਚਾ ਤੇ ਵਧੀਆ ਦੋਸਤ ਹੁੰਦਾ ਨਾ, ਉਹ ਮੈਂ ਕਹਿੰਦਾ ਕਿਤਾਬ ਆ, ਉਸ ਤੋਂ ਵੱਡਾ ਦੋਸਤ ਕੋਈ ਨਹੀਂ ਹੈਗਾ। ਸੋ ਤੁਹਾਨੂੰ ਸਾਰਿਆਂ ਨੂੰ ਨਾ ਉਹ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਸੋ ਜਿਹੜੀਆਂ ਮੈਨੂੰ ਵਧੀਆ ਲੱਗੀਆਂ ਨੇ ਕਿਤਾਬਾਂ, ਮੈਂ ਸੋਚਿਆ ਯਾਰ ਮੈਨੂੰ ਨਾ ਚਾਹੀਦਾ ਵੀ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਤੁਸੀਂ ਉਹ books ਜ਼ਰੂਰ ਪੜ੍ਹੋ। ਦੇਖੋ, ਹਰ ਟਾਈਮ ਜੇ ਆਪਾਂ ਦੇਖੀਏ, ਤੁਸੀਂ ਨਾ ਮਤਲਬ ਵੀ ਸਾਰਾ ਦਿਨ ਤੁਸੀਂ YouTube, Facebook, Instagram ਤੁਸੀਂ ਦੇਖਦੇ ਰਹਿੰਦੇ ਹੋ, ਹਨਾ, ਲੋਕਾਂ ਦੀਆਂ ਰੀਲਾਂ ਦੇਖਦੇ ਰਹਿੰਦੇ ਹੋ। ਉਹਦੇ ਨਾਲ ਕੀ ਹੈ, ਤੁਸੀਂ ਆਪਣਾ ਸਮਾਂ ਜਿਹੜਾ ਤੁਸੀਂ ਖਰਾਬ ਕਰੀ ਜਾਂਦੇ ਹੋ, ਨਾਲੇ ਤੁਸੀਂ ਆਪਣਾ ਦਿਮਾਗ ਵੀ ਖਰਾਬ ਕਰੀ ਜਾਂਦੇ ਹੋ। ਕਿਉਂਕਿ ਦੇਖੋ, ਜੇ ਤੁਸੀਂ ਮਤਲਬ ਵੀ ਸੌਣ ਲੱਗੇ ਵੀ ਡੇਲੀ ਇੱਕ ਪੇਜ ਤੁਸੀਂ ਕਿਤਾਬ ਦਾ ਵੀ ਪੜ੍ਹੋਗੇ ਨਾ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਬਦਲਾਅ ਆਏਗਾ ਜੀ। ਉਹ ਕਿਹੜੀਆਂ ਕਿਤਾਬਾਂ ਮੈਂ ਪਹਿਲਾਂ ਪਹਿਲਾਂ ਹੀ ਕੱਢ ਕੇ ਰੱਖੀਆਂ ਹੋਈਆਂ ਨੇ, ਕਿਹੜੇ ਕਿਹੜੇ ਰਾਈਟਰ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ, ਤੁਹਾਨੂੰ ਮੈਂ ਦੱਸਦਾ। ਸਭ ਤੋਂ ਪਹਿਲਾਂ ਹੈਗੀ ਹੈ ਜੀ ਅੱਗੇ ਵਧਦੇ ਰਹੋ। ਇਹ ਬਹੁਤ ਹੀ ਵਧੀਆ ਕਿਤਾਬ ਆ ਯਾਰ, ਅੱਗੇ ਵਧਦੇ ਰਹੋ। ਮੈਂ ਖੁਦ ਪੜ੍ਹੀ ਆ। ਇਹ ਸਵੇਟ ਮਾਰਟਨ ਜੀ ਦੀ ਲਿਖੀ ਹੋਈ ਆ ਇਹ ਕਿਤਾਬ, ਬਹੁਤ ਹੀ ਵਧੀਆ ਕਿਤਾਬ ਆ। ਇਹਨੂੰ ਤੁਸੀਂ ਕਿਸੇ ਵੀ ਬੁੱਕ ਸ਼ਾਪ ਤੋਂ ਜਾ ਕੇ ਤੁਸੀਂ ਲੈ ਸਕਦੇ ਹੋ, ਜਾਂ ਫਿਰ ਤੁਸੀਂ ਮਤਲਬ ਵੀ ਕਹਿ ਦਈਏ ਜੇ ਆਪਾਂ ਤੁਸੀਂ ਆਨਲਾਈਨ ਵੀ ਇਹਨੂੰ ਤੁਸੀਂ ਮੰਗਾ ਸਕਦੇ ਹੋ, ਹਨਾ। ਸੋ ਜੇ ਤੁਸੀਂ ਇਹ ਕਿਤਾਬਾਂ ਤੁਸੀਂ ਆਨਲਾਈਨ ਲੈਣਾ ਚਾਹੁੰਦੇ ਹੋ ਨਾ, ਇਹ ਸਾਰੀ ਕਿਤਾਬਾਂ ਦਾ ਜਿਹੜਾ ਮੈਂ ਲਿੰਕ ਆ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਉੱਥੋਂ ਜਾ ਕੇ ਤੁਸੀਂ ਆਨਲਾਈਨ ਤੁਸੀਂ ਮੰਗਾ ਸਕਦੇ ਹੋ। ਜਿੰਨੀਆਂ ਵੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਿਤਾਬਾਂ ਕਵਾਂਗਾ ਨਾ ਪੜ੍ਹਨ ਵਾਸਤੇ, ਤੁਸੀਂ ਇਹ ਕਿਤਾਬਾਂ ਜ਼ਰੂਰ ਪੜ੍ਹਿਓ, ਕਿਉਂਕਿ ਇਹ ਕਿਤਾਬਾਂ ਨਾ, ਚਾਰ ਪੰਜ ਕਿਤਾਬਾਂ ਨੇ ਜਿਹੜੀਆਂ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਣੀ ਆ, ਗਰੰਟੀ ਆ ਮੇਰੀ ਇਹ, ਠੀਕ ਹੈ। ਪਹਿਲੀ ਕਿਤਾਬ ਤਾਂ ਹੈਗੀ ਹੈ ਜੀ ਅੱਗੇ ਵਧਦੇ ਰਹੋ। ਦੂਜੀ ਕਿਤਾਬ ਹੈਗੀ ਆ ਉੱਨਤੀ ਕਿਵੇਂ ਕਰੀਏ। ਉੱਨਤੀ ਮਤਲਬ ਕਿਵੇਂ ਕਰੀਏ? ਜੇ ਆਪਾਂ ਉੱਨਤੀ ਆਪਾਂ ਨੂੰ ਕਹਿ ਦਿੰਦੇ ਹਾਂ, ਮਤਲਬ ਵੀ ਅਸੀਂ ਸਫਲ ਕਿਵੇਂ ਹੋਈਏ, ਕਾਮਯਾਬ ਅਸੀਂ ਕਿਵੇਂ ਹੋਈਏ। ਇਹਦੇ ਵਿੱਚ ਉਹ ਗੁਣ ਲਿਖੇ ਹੋਏ ਆ ਯਾਰ, ਜਿਹੜਾ ਬੰਦਾ ਕਦੇ ਸੋਚ ਵੀ ਨਹੀਂ ਸਕਦਾ ਹੈਗਾ।
ਵੀ ਅਸੀਂ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ, ਸਾਨੂੰ ਆਪਣਾ ਗੋਲ ਕਿਵੇਂ ਤੈਅ ਕਰਨਾ ਚਾਹੀਦਾ, ਅਸੀਂ ਆਪਣੀ ਮੰਜ਼ਿਲ ਤੱਕ ਕਿਵੇਂ ਪਹੁੰਚਣਾ ਵਾ। ਬੇਸਿਕਲੀ ਇਹ ਕਿਤਾਬ ਤੁਹਾਨੂੰ ਸਿਖਾਏਗੀ ਵੀ ਤੁਸੀਂ ਆਪਣੀ ਮੰਜ਼ਿਲ ਤੱਕ ਕਿਵੇਂ ਪਹੁੰਚ ਸਕਦੇ ਹੋ, ਤੁਸੀਂ ਡਿੱਗ ਡਿੱਗ ਕੇ ਕਿਵੇਂ ਸਵਾਰ ਹੋਵੋਗੇ, ਤੁਸੀਂ ਕਿਵੇਂ ਅੱਗੇ ਵਧੋਗੇ। ਇਹ ਕਿਤਾਬ ਵੀ ਤੁਹਾਡੇ ਲਈ ਬਹੁਤ ਵਧੀਆ ਵਾ। ਇਹ ਕਿਤਾਬ ਦਾ ਨਾਮ ਹੈਗਾ ਉੱਨਤੀ ਕਿਵੇਂ ਕਰੀਏ। ਇਹ ਵੀ ਸਫੇਟ ਮਾਰਟਨ ਜੀ ਦੀ ਲਿਖੀ ਹੋਈ ਕਿਤਾਬ ਆ, ਬਹੁਤ ਵਧੀਆ ਕਿਤਾਬ ਆ ਜੀ। ਜੇ ਆਪਾਂ ਅਗਲੀ ਗੱਲ ਕਰੀਏ, ਅਗਲੀ ਬੁੱਕ ਹੈਗੀ ਆ ਜੀ ਸਫਲਤਾ ਦਾ ਰਹੱਸ। ਇਹ ਸਫਲਤਾ ਦਾ ਰਹੱਸ ਆ, ਬਹੁਤ ਹੀ ਵਧੀਆ ਕਿਤਾਬ ਆ ਯਾਰ। ਇਹਨੂੰ ਮੈਂ ਨਾ ਹੁਣ ਥੋੜੇ ਦਿਨ ਪਹਿਲਾਂ ਹੀ ਇਹਨੂੰ ਖਤਮ ਕਰਕੇ ਹਟਿਆ ਵਾਂ ਪੜ੍ਹ ਕੇ। ਮੇਰੀ ਆਦਤ ਆ, ਮੈਂ ਨਾ ਡੇਲੀ ਸੌਣ ਤੋਂ ਪਹਿਲਾਂ ਮੈਂ ਇੱਕ ਕਿਤਾਬ ਦਾ ਮਤਲਬ ਇੱਕ ਜੇ ਆਪਾਂ ਕਹੀਏ ਇੱਕ ਮਤਲਬ ਇੱਕ ਟੌਪਿਕ ਹੁੰਦਾ ਨਾ, ਕੋਈ ਵੀ ਕਿਤਾਬ ਦਾ ਇੱਕ ਟੌਪਿਕ ਹੁੰਦਾ, ਮੈਂ ਉਹਨੂੰ ਪੜ੍ਹ ਕੇ ਹੀ ਸੌਂਦਾ ਵਾਂ ਡੇਲੀ, ਕਿਉਂਕਿ ਮੇਰੀ ਡੇਲੀ ਦੀ ਰੂਟੀਨ ਆ। ਜੇ ਮੈਂ ਆਪਣੇ ਹਿਸਾਬ ਨਾਲ ਦੱਸਾਂ, ਮੈਂ ਨਾ ਬਹੁਤ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਨੇ। ਮੈਂ ਘੱਟੋ ਘੱਟ ਜਿਵੇਂ ਮੈਂ ਉੱਦਾਂ ਗਿਣਤੀ ਤੋਂ ਬਿਨਾਂ ਵੀ ਦੱਸਾਂ, ਮੈਂ ਘੱਟੋ ਘੱਟ ਯਾਰ 2-3 ਹਜ਼ਾਰ ਦੇ ਨੇੜੇ ਤੇੜੇ ਨਾ ਮੈਂ ਕਿਤਾਬ ਪੜ੍ਹ ਗਿਆ ਹੋਣਾ, ਕਿਉਂਕਿ ਮੈਂ ਜਦੋਂ ਸਕੂਲ ਦੇ ਵਿੱਚ ਪੜ੍ਹਦਾ ਸੀ ਨਾ, ਉੱਥੇ ਲਾਇਬ੍ਰੇਰੀ ਹੁੰਦੀ ਸੀ, ਉੱਥੇ ਵੀ ਮੈਂ books ਬਹੁਤ ਜ਼ਿਆਦਾ ਪੜ੍ਹਦਾ ਸੀਗਾ। ਮੈਂ ਆਪਣੀ ਜਿਹੜੀ ਸਕੂਲ ਦੀਆਂ ਕਿਤਾਬਾਂ ਹੁੰਦੀਆਂ ਸੀ ਉਹ ਮੈਂ ਘੱਟ ਪੜ੍ਹਦਾ ਸੀ, ਬਟ ਜਿਹੜੀਆਂ ਇੱਦਾਂ ਦੀਆਂ ਕਿਤਾਬਾਂ ਹੁੰਦੀਆਂ ਸੀ ਮੋਟੀਵੇਸ਼ਨਲ ਜਾਂ ਦੂਸਰੀਆਂ, ਉਹ ਕਿਤਾਬਾਂ ਮੈਂ ਨਾ ਬਹੁਤ ਜ਼ਿਆਦਾ ਮਤਲਬ ਵੀ ਪੜ੍ਹਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਮੈਂ ਨਾ ਪਟਿਆਲੇ ਸੈਂਟਰਲ ਲਾਇਬ੍ਰੇਰੀ ਸੀਗੀ, ਜਦੋਂ ਮੈਂ ਪਟਿਆਲੇ ਮਲਟੀਪਰਪਜ਼ ਸਕੂਲ ਦੇ ਵਿੱਚ ਮੈਂ ਪੜ੍ਹਦਾ ਹੁੰਦਾ ਸੀ, ਤੇ ਉਦੋਂ ਮੈਂ ਨਾ ਉਹਦਾ ਮੈਂਬਰ ਬਣਿਆ ਹੋਇਆ ਸੀ ਤੇ ਮੇਰਾ ਕਾਰਡ ਬਣਿਆ ਸੀ, ਉਹ 500 ਰੁਪਏ ਦਾ ਇੱਕ ਕਾਰਡ ਬਣਦਾ ਸੀ। ਤੇ ਉੱਥੋਂ ਐਂ ਸੀ ਵੀ ਤੁਸੀਂ ਨਾ ਦੋ ਤਿੰਨ ਕਿਤਾਬਾਂ ਤੁਸੀਂ ਮਤਲਬ ਵੀ ਇਸ਼ੂ ਕਰਾ ਸਕਦੇ 15 ਦਿਨ ਦੀ। ਉੱਥੋਂ ਵੀ ਮੈਂ ਮਤਲਬ ਕਿਤਾਬਾਂ ਇਸ਼ੂ ਕਰਾ ਕਰਾ ਕੇ ਨਾ ਮੈਂ ਪੜ੍ਹਦਾ ਹੁੰਦਾ ਸੀ। ਉਹ ਕਾਰਡ ਜਿਹਾ ਮੇਰਾ ਹਜੇ ਵੀ ਬਣਿਆ ਹੋਇਆ ਵਾ। ਇਹ ਕਿਤਾਬ ਹੈਗੀ ਆ ਸਫਲਤਾ ਦਾ ਰਹੱਸ, ਵੀ ਇਹ ਤੁਸੀਂ ਸਫਲ ਹੋਣਾ ਉਹਦਾ ਕੀ ਰਹੱਸ ਆ, ਵੀ ਤੁਹਾਨੂੰ ਸਫਲ ਹੋਣ ਵਾਸਤੇ ਕੀ ਕਰਨਾ ਪਵੇਗਾ, ਕੀ ਨਹੀਂ ਕਰਨਾ ਪਵੇਗਾ, ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਪਏਗੀ। ਇਹ ਕਿਤਾਬ ਤੁਹਾਡੇ ਲਈ ਬਹੁਤ ਬਹੁਤ ਹੀ ਜ਼ਿਆਦਾ ਵਧੀਆ, ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਗੀ। ਅਗਲੀ ਕਿਤਾਬ ਹੈਗੀ ਆ ਜੀ ਸਾਨੂੰ ਜਿਹੜੀ ਮਤਲਬ ਵੀ ਹਰ ਇੱਕ ਇਨਸਾਨ ਨੂੰ ਲੋੜ ਪੈਂਦੀ ਆ। ਦੇਖੋ, ਤੁਹਾਨੂੰ ਵੀ ਪੈਸੇ ਦੀ ਲੋੜ ਆ, ਮੈਨੂੰ ਵੀ ਪੈਸੇ ਦੀ ਲੋੜ ਆ, ਹਰ ਇੱਕ ਇਨਸਾਨ ਨੂੰ ਪੈਸਿਆਂ ਤੇ ਲੋੜ ਆ ਜੇ ਤੁਸੀਂ ਦੁਨੀਆ ਦੇ ਉੱਤੇ ਤੁਸੀਂ ਜਿਉਣਾ ਚਾਹੁੰਦੇ ਹੋ। ਉਹ ਕਿਤਾਬ ਹੈਗੀ ਆ ਜੀ ਅਮੀਰੀ ਦੀ ਚਾਬੀ। ਇਹ ਕਿਤਾਬ ਹੈਗੀ ਆ ਅਮੀਰੀ ਦੀ ਚਾਬੀ। ਇਹ ਲਿਖੀ ਹੋਈ ਆ ਨੈਪੋਲੀਅਨ ਹਿਲ ਜੀ ਨੇ ਲਿਖੀ ਹੋਈ ਆ। ਇਹਨਾਂ ਦੀ ਬਹੁਤ ਸਾਰੀਆਂ ਕਿਤਾਬਾਂ ਨੇ, ਮੈਂ ਇਹਨਾਂ ਦੇ 5-6 ਕਿਤਾਬਾਂ ਪੜ੍ਹ ਚੁੱਕਿਆ ਮੈਂ ਇਹਨਾਂ ਦੀਆਂ, ਮੈਨੂੰ ਬਹੁਤ ਵਧੀਆ ਕਿਤਾਬਾਂ ਲੱਗੀਆਂ। ਇਹ ਜਿਹੜੀ ਕਿਤਾਬ ਆ ਨਾ ਅਮੀਰੀ ਦੀ ਚਾਬੀ ਆ ਜਿਹੜੀ, ਇਹਦੇ ਵਿੱਚ ਅਸਲ ਦੇ ਵਿੱਚ ਦੱਸਿਆ ਵਾ ਮਤਲਬ ਵੀ ਤੁਸੀਂ ਅਮੀਰ ਕਿਵੇਂ ਬਣ ਸਕਦੇ ਹੋ, ਤੁਹਾਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਹੋਰ ਜਿਹੜੀ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹਦੇ ਵਿੱਚ ਦੱਸਿਆ ਵੀ ਤੁਹਾਡੇ ਕੰਮ ਦੇ ਮੁਤਾਬਿਕ ਦੱਸਿਆ ਹੋਇਆ ਵਾ, ਤੁਹਾਨੂੰ ਕੀ ਕੰਮ ਕਰਨਾ ਚਾਹੀਦਾ, ਕਿੰਨਾ ਕੰਮ ਕਰਨਾ ਚਾਹੀਦਾ, ਕਿਵੇਂ ਨਹੀਂ, ਤੁਸੀਂ ਕਿਵੇਂ ਲੋਕਾਂ ਨੂੰ ਮਿਲਣਾ ਚਾਹੀਦਾ, ਕਿਵੇਂ ਤੁਸੀਂ ਮਤਲਬ ਵੀ ਆਪਣੇ ਕਲਾਇੰਟ ਵਧਾ ਸਕਦੇ ਹੋ। ਮਤਲਬ ਯਾਰ ਇਹ ਬਹੁਤ ਹੀ ਵਧੀਆ ਯਾਰ ਚੀਜ਼ ਆ। ਤੁਸੀਂ ਇਹ ਵੀ ਕਿਤਾਬ ਨਾ ਤੁਸੀਂ ਇੱਕ ਵਾਰੀ ਜ਼ਰੂਰ ਪੜ੍ਹੋ। ਦੇਖੋ, ਮੈਂ ਨਾ ਤੁਹਾਨੂੰ ਇਦਾਂ ਦੀ ਯਾਰ ਕੋਈ ਵੀ ਮਤਲਬ ਵੀ ਤੁਹਾਨੂੰ ਇਦਾਂ ਦੀ ਕੋਈ ਗਲਤ ਚੀਜ਼ ਆ ਜਿਹੜੀ ਮੈਂ ਸੁਜੈਸਟ ਨਹੀਂ ਕਰੂੰਗਾ ਵੀ ਤੁਸੀਂ ਐਂ ਕਰ ਲਓ, ਜਿਉਂ ਕਰ ਲਓ, ਫਲਾਣਾ ਕਰ ਲਓ, ਢਿਮਕਾਣਾ ਕਰ ਲਓ, ਨਹੀਂ ਯਾਰ, ਠੀਕ ਆ। ਮੈਂ ਤੁਹਾਨੂੰ ਉਹ ਚੀਜ਼ਾਂ ਦੱਸੂੰਗਾ ਯਾਰ ਜਿਹੜੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਕੰਮ ਆਉਣਗੀਆਂ, ਤੁਹਾਨੂੰ ਸਫਲ ਬਣਾਉਣਗੀਆਂ। ਸੋ ਮੈਂ ਕਹਿੰਦਾ ਵੀ ਦੇਖੋ, ਮੈਂ ਜਦੋਂ ਆਪਣੇ ਆਲੇ ਦੁਆਲੇ ਜਾਂ ਮੈਂ ਕਿਤੇ ਬਾਹਰ ਜਾਂਦਾ ਨਾ, ਮੈਂ ਦੇਖਦਾ ਵੀ ਯਾਰ ਲੋਕਾਂ ਦਾ ਨਾ ਬਹੁਤ ਹੀ ਜ਼ਿਆਦਾ ਮਾੜਾ ਹਾਲ ਆ, ਬਹੁਤ ਹੀ ਬੁਰਾ ਹਾਲ ਆ ਲੋਕਾਂ ਦਾ। ਸੋ ਲੋਕੀ ਮਤਲਬ ਵੀ ਮਰੂ ਮਰੂ ਹੀ ਕਰੀ ਜਾਂਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਯਾਰ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਸਫਲ ਹੋਣਾ ਚਾਹੁੰਦੇ ਹੋ ਨਾ, ਆਪਣੇ ਮਾਂ-ਪਿਓ ਦਾ ਨਾਮ ਤੁਸੀਂ ਰੋਸ਼ਨ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਤੁਸੀਂ ਨਾ ਜਿਹੜੀਆਂ ਮੈਂ ਚਾਰ ਪੰਜ ਕਿਤਾਬਾਂ ਦੱਸੀਆਂ ਨੇ, ਤੁਸੀਂ ਇੱਕ ਵਾਰ ਇਹ ਕਿਤਾਬਾਂ ਜ਼ਰੂਰ ਪੜ੍ਹੋ। ਇੱਕ ਮੇਰੀ ਖੁਦ ਦੀ ਕਿਤਾਬ ਆਈ ਆ, ਉਹ ਹੈਗਾ ਸੁਖੀ ਜੀਵਨ ਦਾ ਰਾਜ। ਤੁਸੀਂ ਉਹ ਵੀ ਕਿਤਾਬ ਇੱਕ ਵਾਰੀ ਜ਼ਰੂਰ ਪੜ੍ਹੋ। ਸੁਖੀ ਜੀਵਨ ਦਾ ਰਾਜ ਬੁੱਕ ਤੁਸੀਂ ਅਗਰ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਵਾ, ਤਾਂ ਤੁਸੀਂ ਮੈਨੂੰ ਫੋਨ ਕਰਕੇ ਨਾ ਤੁਸੀਂ ਮੈਨੂੰ ਆਪਣਾ ਐਡਰੈਸ ਵਗੈਰਾ ਭੇਜ ਦਿਓ ਤੇ ਉਹ ਜਿਹੜੀ ਬੁੱਕ ਆ ਮੈਂ ਤੁਹਾਨੂੰ ਕੋਰੀਅਰ ਰਾਹੀਂ ਤੁਹਾਡੇ ਘਰ ਤੱਕ ਪਹੁੰਚਾ ਦਾਂਗਾ। ਤੇ ਜਿਹੜੀ ਮੇਰੀ ਕਿਤਾਬ ਦੀ ਕੀਮਤ ਆ ਜੀ, ਉਹ 100 ਰੁਪਿਆ ਹੋਏਗੀ। ਤੁਸੀਂ 100 ਰੁਪਿਆ ਮੈਨੂੰ ਗੂਗਲ ਪੇ ਕਰ ਦਿਓ ਤੇ ਉਹ ਜਿਹੜੀ ਕਿਤਾਬ ਆ ਮੈਂ ਤੁਹਾਡੇ ਘਰ ਦੇ ਵਿੱਚ ਮੈਂ ਕੋਰੀਅਰ ਰਾਹੀਂ ਪਹੁੰਚਾ ਦਾਂਗਾ। ਉਹ ਵੀ ਕਿਤਾਬ ਬਹੁਤ ਵਧੀਆ, ਤੁਹਾਨੂੰ ਉਸ ਕਿਤਾਬ ਤੋਂ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਕੁਝ ਸਿੱਖਣ ਨੂੰ ਮਿਲੇਗਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਮੇਰੇ ਭੈਣ ਭਰਾ ਹੈਗੇ ਹੋ, ਤੁਸੀਂ ਆਹ ਜਿਹੜੇ ਮੈਂ ਤੁਹਾਨੂੰ ਚਾਰ ਪੰਜ ਕਿਤਾਬਾਂ ਦੱਸੀਆਂ ਨਾ, ਇੱਕ ਵਾਰ ਜ਼ਰੂਰ ਪੜ੍ਹੋ। ਇੱਕ ਤਾਂ ਮੇਰੀ ਬੁੱਕ ਹੋ ਗਈ ਖੁਦ ਦੀ ਲਿਖੀ ਹੋਈ ਸੁਖੀ ਜੀਵਨ ਦਾ ਰਾਜ, ਦੂਜੀ ਹੋ ਗਈ ਅਮੀਰੀ ਦੀ ਚਾਬੀ, ਤੀਜੀ ਹੋ ਗਈ ਸਫਲਤਾ ਦਾ ਰਹੱਸ, ਅਗਲੀ ਹੋ ਗਈ ਉੱਨਤੀ ਕਿਵੇਂ ਕਰੀਏ, ਅਗਲੀ ਹੋ ਗਈ ਇੱਕ ਅੱਗੇ ਅੱਗੇ ਵਧੋ ਵੱਧਦੇ ਰਹੋ। ਇਹ ਕਿਤਾਬ, ਇਹ ਤੁਸੀਂ ਬੁੱਕਾਂ ਜਰੂਰ ਪੜ੍ਹੋ ਯਾਰ। ਇਹ ਚਾਰੇ ਕਿਤਾਬਾਂ ਨੇ, ਇਹਨਾਂ ਦੇ ਚਾਰਾਂ ਦੇ ਲਿੰਕ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ ਤੇ ਇਹਨਾਂ ਦੀ ਮੈਂ ਫੋਟੋ ਵੀ ਮੈਂ ਅਪਲੋਡ ਕਰ ਦਾਂਗਾ। ਤੁਸੀਂ ਇਹਨਾਂ ਦੀ ਕਿਤਾਬਾਂ ਤੁਸੀਂ ਕਦੇ ਵੀ ਤੁਸੀਂ ਮੰਗਾ ਕੇ ਆਨਲਾਈਨ ਤੁਸੀਂ ਮੰਗਾ ਸਕਦੇ ਹੋ। ਇਹਨਾਂ ਦੇ ਵੀ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹ ਕਿਤਾਬਾਂ ਤੁਸੀਂ ਜਰੂਰ ਪੜ੍ਹੋ। ਇਹ ਕਿਤਾਬਾਂ ਪੜ੍ਹ ਕੇ ਨਾ ਤੁਹਾਡੀ ਜ਼ਿੰਦਗੀ ਜੇ ਨਾ ਬਦਲੀ ਨਾ, ਤੁਸੀਂ ਮੈਨੂੰ ਤਾਂ ਕਿਹੋ। ਇਹ ਕਿਤਾਬਾਂ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ। ਜਿਹੜੀਆਂ ਤੁਸੀਂ ਫੋਨਾਂ ਦੇ ਉੱਤੇ ਰੀਲਾਂ ਵਗੈਰਾ ਦੇਖਦੇ ਹੋ, ਉਹ ਥੋੜ੍ਹੀ ਜਿਹੀਆਂ ਘਟਾ ਦਿਓ। 1 ਘੰਟਾ, ਸਿਰਫ 1 ਘੰਟਾ ਆਪਣੀ ਜ਼ਿੰਦਗੀ ਦੇ 24 ਘੰਟੇ ਦੇ ਵਿੱਚੋਂ ਨਾ ਸਿਰਫ 1 ਘੰਟਾ ਤੁਸੀਂ ਕਿਸੇ ਵੀ ਕਿਤਾਬ ਨੂੰ ਦੇਣਾ ਤੇ ਸੌਣ ਲੱਗੇ ਪੜ੍ਹਨਾ ਬਸ। ਜੇ ਤੁਸੀਂ ਕਿਤਾਬ ਨੂੰ ਸੌਣ ਲੱਗੇ ਪੜ੍ਹੋਗੇ ਨਾ, ਤਾਂ ਉਹਦਾ ਇਫੈਕਟ ਆ ਜਿਹੜਾ ਉਹ ਤੁਹਾਡੀ ਬੋਡੀ ਦੇ ਉੱਤੇ, ਤੁਹਾਡੇ ਮਾਈਂਡ ਦੇ ਉੱਤੇ, ਤੁਹਾਡੇ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਵਧੀਆ ਪ੍ਰਭਾਵ ਪਏਗਾ। ਜਾਂ ਤਾਂ ਤੁਸੀਂ ਸਵੇਰੇ ਉੱਠਣ ਸਾਰ ਪੜ੍ਹੋ ਜਾਂ ਫਿਰ ਰਾਤ ਨੂੰ ਸੌਣ ਲੱਗੇ ਪੜ੍ਹੋ। ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਕਿ ਪਲੀਜ਼ ਇਹ books ਤੁਸੀਂ ਜਰੂਰ ਪੜ੍ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ ਜੀ। ਹਾਂਜੀ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਚਾਹੁੰਦਾ ਜੀ। ਅਗਰ ਤੁਸੀਂ ਕਹਿੰਦੇ ਹੋ ਮੈਂ ਨਾ ਤੁਹਾਡੇ ਨਾਲ ਆਪਣੀ ਲਾਈਫ ਦਾ ਜਿਹੜਾ ਐਕਸਪੀਰੀਅੰਸ ਆ, ਵੀ ਮੈਂ ਆਪਣੀ ਲਾਈਫ ਦੇ ਵਿੱਚ ਇੰਨੀ ਘੱਟ ਉਮਰ ਦੇ ਵਿੱਚ ਮੈਂ ਕਿਵੇਂ ਸਫਲ ਹੋਇਆ, ਵੀ ਮੈਂ ਕਿੰਨੀ ਮਿਹਨਤ ਕੀਤੀ, ਕੀ ਕੀ ਕੀਤਾ, ਕੀ ਕੀ ਨਹੀਂ ਕੀਤਾ ਇਸ ਪੜਾਅ ਤੱਕ ਪਹੁੰਚਣ ਦੇ ਲਈ, ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ ਕਿ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਹੋਣਗੇ ਵੀ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂ, ਤਾਂ ਮੈਂ ਬਹੁਤ ਜਲਦੀ ਇੱਕ ਪੂਰੀ ਵੀਡੀਓ ਹੋਏਗੀ ਜਿਹੜੀ ਮੇਰੀ ਮੇਰੇ ਖਿਆਲ 'ਚ 25-30 ਮਿੰਟ ਦੀ ਬਣ ਜਾਏਗੀ। ਉਹ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਆ ਜਿਹੜਾ ਵੀ ਮੈਂ ਕੀ ਕੀਤਾ, ਕਿੱਥੋਂ ਮੈਂ ਸ਼ੁਰੂਆਤ ਕੀਤੀ, ਕਿਵੇਂ ਮਤਲਬ ਮੈਂ ਡਿੱਗ ਡਿੱਗ ਕੇ ਕਿਵੇਂ ਸਵਾਰਾ, ਕਿਉਂਕਿ ਜਿਹੜੀ ਮੇਰੀ ਲਾਈਫ ਆ ਜੀ, ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਮੈਂ ਸਟਰਗਲ ਕੀਤਾ ਤੇ ਬਹੁਤ ਜ਼ਿਆਦਾ ਮੈਂ ਹਾਰਡ ਵਰਕ ਕੀਤਾ ਵੀ ਤਾਂ ਅੱਜ ਮੈਂ ਇਸ ਲੈਵਲ ਦੇ ਉੱਤੇ ਪਹੁੰਚਿਆ ਵਾਂ। ਸੋ ਮੇਰੀ ਕਿੰਨੇ ਹੈਲਪ ਕੀਤੀ, ਕਿੰਨੇ ਨਹੀਂ ਹੈਲਪ ਕੀਤੀ, ਕਿਵੇਂ ਕਿਵੇਂ ਮਤਲਬ ਵੀ ਇਸ ਲੈਵਲ ਤੱਕ ਮੈਂ ਪਹੁੰਚਿਆ ਵਾਂ। ਅਗਰ ਤੁਸੀਂ ਚਾਹੁੰਦੇ ਹੋ ਮੈਂ ਆਪਣਾ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰਕੇ ਮੈਨੂੰ ਜਰੂਰ ਲਿਖੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।